ਦੇਖੋ ਆ ਸੜਕ ਇੱਕ ਨੈਸ਼ਨਲ ਹਾਈਵੇ ਆ ਸੜਕ ਦੀ ਹਾਲਤ ਦੇਖ ਲਓ ਕਿੰਨੇ ਕਿੰਨੇ ਖੱਡੇ ਪਏ ਹੋ ਆ ਇਹ ਟੋਲ ਰੋਡ ਸੀ ਸੜਕ ਟੋਲ ਰੋਡ ਖਤਮ ਹੋ ਗਿਆ ਔਰ ਖਤਮ ਹੋਣ ਤੋਂ ਬਾਅਦ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਿੱਥੋਂ ਵੀ ਕਿਤੇ ਸੜਕ ਟੁੱਟਦੀ ਆ ਨੈਸ਼ਨਲ ਹਾਈਵੇ ਨੂੰ ਰਿਪੇਅਰ ਕਰਨਾ ਚਾਹੀਦਾ ਅੱਜ ਕਿਸੇ ਤਰ੍ਹਾਂ ਦੀ ਰਿਪੇਅਰ ਵਾਲੀ ਗੱਲ ਨਹੀਂ ਐਡਾ ਮਾੜਾ ਹਾਲ ਆ ਕਿ ਐਡੇ ਤੇ ਵੱਡੇ ਖੱਡੇ ਨੈਸ਼ਨਲ ਹਾਈਵੇ 'ਚ ਪੈ ਗਏ ਲਿੰਕ ਰੋਡਾਂ ਤਾਂ ਦੀ ਤਰਜੋਗ ਹਾਲ ਦਾ ਲਿੰਕ ਰੋਡਾਂ ਦੀ ਇਸ ਕਰਕੇ ਬਹੁਤ ਬੁਰਾ ਹਾਲ ਹੈ ਗੜਸ਼ੰਕਰ ਦੇ ਵਿੱਚ ਜਲਜਾਨੇ ਆ ਬਾਕੀ ਪਿੰਡਾਂ ਜਾਣੇ ਤਾਂ ਸੜਕਾਂ ਦੀ ਮਾੜੀ ਹਾਲਤ ਆ ਗੜਸ਼ੰਕਰ ਤੋਂ ਕੋਟਪਤੂਈ ਆਦਮਪੁਰ ਰੋਡ ਦਾ ਬੁਰਾ ਹਾਲ ਆ ਔਰ ਗੜਸ਼ੰਕਰ ਤੋਂ ਬਾਕੀ ਪਿੰਡਾਂ ਨੂੰ ਜਾਣੇ ਤਾਂ ਬੁਰਾ ਹਾਲ ਆ ਕਿ ਸੜਕਾਂ ਦੀ ਕੋਈ ਵੀ ਇਸ ਵੇਲੇ ਹਾਲਤ ਇੰਨੀ ਖਰਾਬ ਆ ਕਿ ਸਰਕਾਰ ਕੋਈ ਸਾਰ ਨਹੀਂ ਰਹਿ ਰਹੀ ਇਸ ਕਰਕੇ ਤਾਂ ਸਾਨੂੰ ਮਜਬੂਰ ਹੋ ਕੇ ਮੁਜ਼ਾਰਾ ਕਰਨਾ ਪਿਆ ਔਰ ਗੜਝਾਂ ਕਰਦੋਂ ਘਰਾਲਗੜ ਰੋਡ ਨੰਗਰ ਰੋਡ ਉੱਥੇ ਵੀ ਸਾਨੂੰ ਬਾਰ ਬਾਰ ਧਰਨੇ ਦੇਣੇ ਪਏ ਸੀ ਮਜਾਰੇ ਕਰਨੇ ਪਏ ਸੀ ਧਰਨੇ ਦੇਣ ਤੋਂ ਬਾਅਦ ਤਾਂ ਸੁੱਤੀ ਹੋਈ ਸਰਕਾਰ ਜਾਗੀ ਸੀ ਤਾਂ ਉਹਦੀ ਰਿਪੇਅਰ ਹੋਈ ਆ ਹੁਣ ਇੱਥੇ ਤੁਸੀਂ ਹਾਲਤ ਦੇਖ ਲਓ ਕਿ ਡਿਵੈਲਪਮੈਂਟ ਨਾਂ ਦੀ ਕੋਈ ਗੱਲੇ ਹੈ ਨਹੀਂ ਉਹ ਸਰਕਾਰ ਨਾਂ ਦੀ ਕੋਈ ਸਾਨੂੰ ਪੰਜਾਬ ਦੀ ਗੱਲ ਦੀਦੀ ਨਹੀਂ ਤਾਂ ਕਰਕੇ ਸਾਨੂੰ ਇੱਥੇ ਅੱਜ ਮਜਾਰਾ ਕਰਨ ਦਾ ਲਈ ਮਜਬੂਰ ਹੋਣਾ ਪਿਆ ਦੇਖੋ ਜਿਹੜੇ ਇਲੈਕਸ਼ਨਾਂ ਦੇ ਵਿੱਚ ਵਾਅਦੇ ਕੀਤੇ ਆ ਜੋ ਭੰਡਾਲਾ ਕੰਮ ਕੀਤਾ ਸੀ ਉਦੋਂ ਇਹਨਾਂ ਉਹੀ ਭੰਡਾਲਾ ਕੰਮ ਹੁਣ ਕਰੀ ਜਾਂਦਾ ਤੇ ਅੱਜ ਤਾਂ ਇਹਦੇ ਪਰਿਵਾਰ ਵੀ ਲੜਾ ਪਾਉਣ ਲੱਪਿਆ ਇਹਦੀ ਲੜਕੀ ਦੇਖੋ ਆ ਮੀਡੀਆ ਦੇ ਵਿੱਚ ਆ ਕੇ ਕਿੰਨਾ ਕੁਝ ਉਹਨੂੰ ਦੱਸਿਆ ਇਸ ਕਰਕੇ ਅਸੀਂ ਸਾਹਮਣੇ ਉਹਨਾਂ ਦੇ ਵੀ ਕਿਹਾ ਕਿ ਜੇ ਪੰਜਾਬ ਦੇ ਲੋਕਾਂ ਨੇ ਇਹਨੂੰ ਮੁੱਖ ਮੰਤਰੀ ਬਣਾਇਆ ਪਰਿਵਾਰ ਨੂੰ ਠੇਸ ਪਹਾਈ ਆ ਅੱਜ ਪੰਜਾਬ ਦੇ ਵਿੱਚ ਲੋਕਾਂ ਨੇ ਜਿਨ੍ਹਾਂ ਨੇ ਇਹਨਾਂ ਨੂੰ ਜਿਤਾਇਆ ਔਰ ਉਹਨਾਂ ਦੀ ਭਾਵਨਾ ਨੂੰ ਠੇਸ ਪਹਾਰਿਆ ਕਿਸੇ ਤਰ੍ਹਾਂ ਦੀ ਕੋਈ ਵੀ ਇਹ ਜਿਹੜਾ ਵਾਅਦਾ ਕੀਤਾ ਕੋਈ ਪੂਰਾ ਨਹੀਂ ਕੀਤਾ ਦੱਸੇ ਕਿਹੜਾ ਵਾਅਦਾ ਪੂਰਾ ਕੀਤਾ ਕੋਈ ਵਾਅਦਾ ਜਿਹੜਾ ਇਹ ਵਾਅਦਾ ਕੀਤਾ ਸੀ ਇਲੈਕਸ਼ਨ ਵੇਲੇ ਉਹਦੇ ਇੱਕ ਵੀ ਨਹੀਂ ਪੂਰਾ ਕੀਤਾ ਤੇ ਬੋਰਡ ਜਰੂਰ ਕਰੋੜਾਂ ਰੁਪਏ ਦੇ ਬੂਤ ਜਿਹੜੇ ਬੋਰਡ ਆ ਉਹ ਜਰੂਰੀ ਨਹੀਂ ਲਾਉਂਦੇ ਆ ਕਿ ਇਨੀਆਂ ਨੌਕਰੀਆਂ ਦੇਤੀਆਂ ਨੌਕਰੀਆਂ ਨਿਆਣਿਆਂ ਨੂੰ ਪੇਪਰ ਕਾਗੀ ਦੇ ਦਿੰਦੇ ਆ ਤੇ ਜੋਇਨਿੰਗ ਕਿਤੇ ਹਈ ਨਹੀਂ ਤਾ ਜਾਂ ਤਾਂ ਉਹਨਾਂ ਨੂੰ ਜੋਇਨਿੰਗ ਵੀ ਕਰਾਉਣ ਨੌਕਰੀਆਂ ਦੇਣ ਜਿਹੜੇ ਵਾਦੇ ਕੀਤੇ ਪੂਰੇ ਕਰ ਦੱਸੋ ਕਿਹੜਾ ਵਾਦਾ ਪੂਰਾ ਕੀਤਾ ਇਹਨਾਂ ਨੇ